ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ ਤੇ ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੀ ਮੇਨ ਐਂਟਰੈਂਸ ਤੇ, ਜਿੱਥੇ ਭਾਖੜਾ ਦਾ ਨਹਿਰ ਜਿਹੜਾ ਪੁਲ ਬਣਿਆ ਹੋਇਆ ਹੈ ਤੇ ਪਿਛਲੇ ਦਿਨੀ ਜਿਹੜਾ ਸਤੀਸ਼ ਸੈਣੀ ਹੈ ਆਪਣੀ ਜੀਵਨ ਲੀਲਾ ਜਿਹੜਾ ਸਮਾਪਤ ਕਰਕੇ ਚਲਾ ਜਾਂਦਾ ਹੈ। ਜੇ ਗੱਲ ਕਰੀਏ ਤਾਂ ਉਸ ਵਿਅਕਤੀ ਵੱਲੋਂ ਜਿਹੜਾ ਕਾਫੀ ਹੈ ਸਕੂਲ ਦੇ ਵਿੱਚ ਇੱਕ ਕਰਪਸ਼ਨ ਫੜੀ ਜਾਂਦੀ ਹੈ ਤੇ 20 ਕੁ ਲੱਖ ਰੁਪਏ ਦੇ ਲਵੇ ਤਵੇ ਜਿਹੜਾ ਉਸ ਟਾਈਮ ਰਿਕਵਰ ਵੀ ਕੀਤਾ ਜਾਂਦਾ ਹੈ। ਜਿਸ ਟਾਈਮ ਆਪਣੀ ਜੀਵਨ ਲੀਲਾ ਉਹ ਸਮਾਪਤ ਕਰਕੇ ਜਾਂਦਾ ਹੈ ਤੇ ਉਦੋਂ ਵੀ ਜਿਹੜਾ ਸ਼ਹਿਰ ਦੇ ਵਿੱਚ ਸੋਗ ਦੀ ਜਿਹੜੀ ਲਹਿਰ ਪਾਈ ਜਾਂਦੀ ਹੈ ਤੇ ਉਸ ਦੇ ਜਿਹੜੀ ਅੱਜ ਅੰਤਿਮ ਵਿਦਾਈ ਜਿਹੜਾ ਭੋਗ ਹੈ ਉਹ ਵੀ ਜਿਹੜਾ ਅੱਜ ਪਾਇਆ ਗਿਆ ਹੈ। ਵੱਖ-ਵੱਖ ਲੋਕਾਂ ਵੱਲੋਂ ਜਿਹੜੀ ਹੈ ਸ਼ਰਧਾਂਜਲੀ ਵੀ ਦਿੱਤੀ ਗਈ ਹੈ। ਤਸਵੀਰਾਂ ਜਿਹੜੀਆਂ ਇੱਕ ਵਾਰ ਸਾਂਝੀਆਂ ਕਰ ਰਹੇ ਹਾਂ ਕਿ ਤੁਹਾਨੂੰ ਜਿਹੜਾ ਸਮਾਣਾ ਪਟਿਆਲਾ ਰੋਡ ਹੈ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਲਗਾਤਾਰ ਸਤੀਸ਼ ਸੈਣੀ ਦੀ ਜਿਹੜੀ ਮਾਤਾ ਹੈ ਉਸ ਦੇ ਜਿਹੜੇ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ ਕਿੰਨੇ ਕੁ ਜਿਹੜੇ ਮਾੜੇ ਬਣ ਚੁੱਕੇ ਨੇ। ਉਸ ਦੀ ਮਾਤਾ ਲਗਾਤਾਰ ਕੁਰਲਾਉਂਦੀ ਹੈ, ਲਗਾਤਾਰ ਮਾਤਾ ਉਸ ਦੀ ਕੁਰਲਾਉਂਦੀ ਹੈ। ਉਸ ਦੀ ਮਾਤਾ ਨਾਲ ਵੀ ਗੱਲਬਾਤ ਕਰਦੇ ਹਾਂ, ਅਸਲ ਦੇ ਵਿੱਚ ਇਹ ਏਜੰਡਾ ਕੀ ਹੈ, ਕਿਉਂ ਜਿਹੜਾ ਅੱਜ ਇਹ ਰੋਡ ਜਾਮ ਕਰਨਾ ਪਿਆ। ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਦਰਸ਼ਨਾ।
ਦਰਸ਼ਨਾ ਜੀ, ਕਿਵੇਂ ਦੇਖਦੇ ਹੋ ਤੁਹਾਡਾ ਬੇਟਾ ਅੰਤਿਮ ਜਿਹੜੀ ਹੈ ਚਲਾ ਜਾਂਦਾ ਦੁਨੀਆ ਦੇ ਵਿੱਚੋਂ, ਅੱਜ ਤੁਸੀਂ ਭੋਗ ਵੀ ਪਾਏ ਨੇ ਆਪਣੇ ਬੇਟੇ ਦੇ?
ਅਸੀਂ ਪ੍ਰਸ਼ਾਸਨ ਦੇ ਉੱਤੇ ਵਿਸ਼ਵਾਸ ਕੀਤਾ। ਪ੍ਰਸ਼ਾਸਨ ਨੇ ਕਿਹਾ ਪੋਸਟਮਾਰਟਮ ਕਰਵਾਓ ਇਹਦਾ, ਪ੍ਰਸ਼ਾਸਨ ਨੇ ਕਿਹਾ ਇਹਦਾ ਸੰਸਕਾਰ ਕਰੋ, ਅਸੀਂ ਤੁਹਾਨੂੰ ਇਨਸਾਫ ਦਵਾਵਾਂਗੇ। ਅੱਜ ਮੇਰੇ ਪੁੱਤ ਨੂੰ 14 ਦਿਨ ਹੋ ਗਏ ਮਰੇ ਨੂੰ, ਕੋਈ ਪ੍ਰਸ਼ਾਸਨ ਮੇਰੇ ਘਰ ਨਹੀਂ ਆਇਆ, ਕੋਈ ਪ੍ਰਸ਼ਾਸਨ ਨੇ ਇਨਸਾਫ ਨਹੀਂ ਦਵਾਇਆ। ਉਹ ਸਲਾਖਾਂ ਪਿੱਛੇ ਨਹੀਂ ਕਰੀ ਜਿਹਦੇ ਪੁੱਤ ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰ ਗਿਆ, ਮੇਰਾ ਪੁੱਤ ਮਰ ਗਿਆ, ਜਿਹਦੇ ਪਿੱਛੇ ਮੇਰਾ ਪੁੱਤ ਮਰ
ਦੇਖ ਸਕਦੇ ਹੋ ਕਿ ਮਾਤਾ ਲਗਾਤਾਰ ਪਰੇਸ਼ਾਨ ਹੁੰਦੀ ਹੈ ਤੇ ਉਹਨਾਂ ਦੀ ਮਿਸਿਸ ਵੀ ਉਰੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ
ਉਸ ਦਿਨ ਡੀਐਸਪੀ ਦੇ ਅੱਗੇ ਮੈਂ ਭੀਖ ਮੰਗੀ ਸੀ ਝੋਲੀ ਪਾ ਕੇ ਉਹਦੇ ਪੈਰਾਂ ਦੇ ਵਿੱਚ। ਉਹਨੇ ਕੀ ਕਿਹਾ, ਭੈਣ ਮੇਰੀ, ਮੈਂ ਤੈਨੂੰ 4 ਦਿਨਾਂ 'ਚ ਫੜ ਕੇ ਦਿਖਾਊਂਗਾ। ਅੱਜ 14 ਦਿਨ ਹੋ ਗਏ, ਡੀਐਸਪੀ ਫਤਿਹ ਸਿੰਘ ਨੇ ਕੁਛ ਨਹੀਂ ਕੀਤਾ। ਉਹਦੀ ਟੀਮ ਪੂਰੀ ਕਰਪਟਡ ਹੋ ਕੇ ਪਈ ਹੈ। ਕਿਉਂ? ਪੈਸਾ ਚੜ ਗਿਆ ਤੇ ਮੇਰਾ ਆਦਮੀ ਬਲੀ ਚੜ ਗਿਆ।
ਇੱਕ ਗਰੀਬ ਦਾ
ਟੀਮ ਨੂੰ ਪੈਸਾ ਚੜ ਗਿਆ, ਮੇਰਾ ਆਦਮੀ ਬਲੀ ਚੜ ਗਿਆ। ਅੱਜ 14 ਦਿਨ ਹੋ ਗਏ, ਡੀਐਸਪੀ ਫਤਿਹ ਸਿੰਘ ਅੱਜ ਕਿੱਥੇ ਹੈ? ਉਹਦੇ ਪੈਰਾਂ 'ਚ ਚੁੰਨੀ ਪਾਈ ਸੀ ਮੈਂ। ਸ਼ਰਮ ਨਹੀਂ ਆਈ ਡੀਐਸਪੀ ਫਤਿਹ ਸਿੰਘ ਨੂੰ? ਉਸ ਟਾਈਮ ਕਿੱਥੇ ਗਿਆ ਸੀ ਔਰ ਅੱਜ ਕਿੱਥੇ ਹੈ? ਅੱਜ ਆਇਆ ਡੀਐਸਪੀ ਫਤਿਹ ਸਿੰਘ? ਅੱਜ ਕਿਉਂ ਨਹੀਂ ਫੜਿਆ?
ਕਦੀ ਵੀ ਨਹੀਂ ਆਇਆ, ਕਦੀ ਵੀ ਨਹੀਂ ਆਇਆ।
ਅੱਜ 14 ਦਿਨ ਹੋ ਗਏ, ਫਰਾਰ ਹੋਈ ਫਿਰਦੀ ਹੈ ਉਹ ਮੁਜਰਿਮ।
ਹਾਂ,
ਹੁਣ ਇਹ ਧਰਨਾ ਜਾਰੀ ਰਹੇਗਾ ਜਦ ਤੱਕ
ਜਾਰੀ ਰਹੇਗਾ ਇਹ ਧਰਨਾ।
ਹਾਂਜੀ, ਜਾਰੀ ਰਹੇਗਾ ਬਿਲਕੁਲ, ਜਦੋਂ ਤੱਕ ਮੈਂ ਉਹਦੇ ਮਾਂ ਦੇ ਪੁੱਤ ਨੂੰ, ਮੇਰੇ ਆਦਮੀ ਨੂੰ ਇਨਸਾਫ ਨਹੀਂ ਮਿਲਦਾ।
ਮਿੱਟੀ ਦਾ ਤੇਲ ਪਾ ਕੇ,
ਮੇਰੇ ਬੱਚਿਆਂ ਦਾ ਬਾਪ ਚਲਾ ਗਿਆ, ਉਹ ਛੋਟੇ ਛੋਟੇ ਬੱਚੇ ਕਿਸ ਨੂੰ ਬਾਪ ਕਹਿਣਗੇ?
ਮਿੱਟੀ ਦਾ ਤੇਲ ਪਾ ਕੇ ਉਰੇ ਮਰਾਂਗੇ, ਸਾਰਾ ਪਰਿਵਾਰ, ਸਾਰਾ ਪਰਿਵਾਰ ਮਰਾਂਗੇ, ਉਰੇ ਮਰਾਂਗੇ,
ਪੁੱਛੋ ਡੀਐਸਪੀ ਫਤਿਹ ਸਿੰਘ ਨੂੰ ਜਾ ਕੇ, ਡੀਐਸਪੀ ਫਤਿਹ ਸਿੰਘ ਨੂੰ ਜਾ ਕੇ ਪੁੱਛੋ, ਮੇਰਾ ਪਤੀ ਮਰ ਗਿਆ, ਮੇਰੇ ਬੱਚੇ ਕਿਸ ਨੂੰ ਬਾਪ ਕਹਿਣਗੇ?
ਮਰਾਂਗੇ।
ਕਿੱਥੋਂ ਲੈ ਕੇ ਆਣਗੇ ਮੇਰੇ ਬੱਚੇ ਆਪਣੇ ਬਾਪ ਦਾ?
ਤੁਸੀਂ ਕੀ ਲੱਗਦੇ ਹੋ ਜੀ ਸਤੀਸ਼ ਸੈਣੀ ਦੇ?
ਭੈਣ ਹੈ ਉਹਦੀ ਇਹ।
ਕੀ ਕਹੋਗੇ, ਤੁਹਾਡਾ ਭਰਾ ਇਸ ਦੁਨੀਆ ਦੇ ਵਿੱਚੋਂ ਚਲਾ ਗਿਆ, ਕੀ ਹਾਲਾਤ ਲੱਗ ਰਹੇ ਨੇ?
ਸਾਰਾ ਪ੍ਰਸ਼ਾਸਨ ਕਰਪਟ ਹੈ ਜੀ, ਕੋਈ ਕੁਝ ਨਹੀਂ ਕਰਦਾ। 14 ਦਿਨ ਹੋ ਗਏ ਅਸੀਂ ਪ੍ਰਸ਼ਾਸਨ ਦੇ ਉੱਤੇ ਬੈਠੇ ਹਾਂ। ਅੱਜ ਅਸੀਂ ਮਜਬੂਰ ਹੋ ਕੇ ਸੜਕਾਂ ਤੇ ਉਤਰੇ ਹਾਂ।
ਅੱਜ ਅਸੀਂ
ਰਾਹੁਲ ਜੀ, ਕੀ ਦੇਖਦੇ ਹੋ, 13 ਦਿਨ ਹੋ ਗਏ ਤੁਹਾਡੇ ਭਰਾ ਨੂੰ ਇਸ ਦੁਨੀਆ ਦੇ ਵਿੱਚੋਂ ਗਏ ਨੂੰ, ਲਗਾਤਾਰ ਤੁਸੀਂ ਇਨਸਾਫ ਮੰਗਦੇ ਹੋ ਪਰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਅੱਜ ਰੋਡਾਂ ਤੇ ਵੀ ਉਤਰੇ, ਕੀ ਹਾਲਾਤ ਲੱਗ ਰਹੇ ਨੇ?
ਹਾਲਾਤ ਇਹੀ ਰੱਖ ਰਹੇ ਨੇ, ਲੱਗ ਰਹੇ ਨੇ ਕਿ ਢਿੱਲੀ ਪੁਲਿਸ ਪ੍ਰਸ਼ਾਸਨ ਹੈ ਜੀ ਬਿਲਕੁਲ। ਉਹਨਾਂ ਦੀ ਵਜ੍ਹਾ ਕਰਕੇ ਸਰੇਆਮ ਜਿਹੜੇ ਦੋਸ਼ੀ ਨੇ ਸ਼ਰੇਆਮ ਘੁੰਮ ਰਹੇ ਨੇ, ਠੀਕ ਹੈ ਜੀ, ਨਾ ਫੜੇ ਜਾ ਰਹੇ ਨੇ। ਤਿੰਨ ਤਿੰਨ ਆਰੋਪੀ ਨੇ, ਕੋਈ ਉਹ ਹਾਰਡਕੋਰ ਕ੍ਰਿਮੀਨਲ ਨਹੀਂ ਹੈਗੀ ਵੀ ਉਹ ਕੋਈ ਹਾਰਡਕੋਰ ਕ੍ਰਿਮੀਨਲ ਹੈ ਕਿ ਉਹਨੂੰ ਆਪਾਂ ਲੱਭ ਨਹੀਂ ਸਕਦੇ। ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਆਪਣੀ ਆਈ ਤੇ ਆਵੇ ਤਾਂ 2 ਘੰਟਿਆਂ ਦੇ ਵਿੱਚ ਬੰਦਾ ਲੱਭ ਸਕਦੀ ਹੈ, ਠੀਕ ਹੈ ਜੀ। ਇਹ ਇਹਨਾਂ ਦੀ ਢਿੱਲੀ ਕਾਰਗੁਜ਼ਾਰੀ ਤੇ ਰਾਜਨੀਤਿਕ ਦਬਾਅ ਕਰਕੇ ਉਹ ਅੱਜ ਨਹੀਂ ਫੜੇ ਜਾ ਰਹੇ ਹੈਗੇ। ਜਾਣ ਬੁੱਝ ਕੇ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਨਹੀਂ ਫੜ ਰਿਹਾ।
ਫੜਨ ਦੀ ਵਜ੍ਹਾ ਕੀ ਹੈ ਅਸਲ 'ਚ?
ਫੜਨ ਦੀ ਵਜ੍ਹਾ ਇਹੀ ਹੈ ਕਿ ਮੇਰੇ ਭਰਾ ਸਤੀਸ਼ ਕੁਮਾਰ ਨੇ ਇੱਕ ਨੀਤੂ ਦੇਵਗਨ ਤੇ ਉਹਨਾਂ ਸਾਥੀਆਂ ਦੁਆਰਾ ਕੀਤੇ ਗਏ ਟੌਰਚਰ ਕਰਕੇ ਆਪਣੇ ਆਪ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ ਤੇ ਉਹਨੇ ਇੱਕ ਪ੍ਰੈਸ ਨੋਟ ਤੇ ਐਂਡ ਦੇ ਵਿੱਚ ਇੱਕ ਨੋਟ ਵੀ ਦੇ ਕੇ ਗਿਆ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਨਾਮ ਲਿਖਿਆ ਸੀਗਾ। ਪਰ ਹਲੇ ਤੱਕ ਢਿੱਲੀ ਕਾਰਗੁਜ਼ਾਰੀ ਕਰਕੇ ਪੁਲਿਸ ਪ੍ਰਸ਼ਾਸਨ ਇੱਕ ਦੋਸ਼ੀ ਨੂੰ ਨਹੀਂ ਫੜ ਪਾ ਰਹੀ, ਤਿੰਨ ਦੀ ਗੱਲ ਤਾਂ ਬਹੁਤ ਦੂਰ ਦੀ ਹੈ ਜੀ।
ਨੀਤੂ ਦੇਵਗਨ ਸੁਣਨ ਦੇ ਵਿੱਚ ਆਇਆ ਲਗਾਤਾਰ ਸਮਾਣੇ ਦੇ ਏਰੀਏ ਦੇ ਵਿੱਚ ਪਹੁੰਚਦੀ ਹੈ, ਸੁਣਿਆ ਸੀ ਉਹਦਾ ਕੇਸ ਵੀ ਚੱਲ ਰਿਹਾ ਸੀਗਾ ਤੇ ਉਹ ਵੀ ਉੱਥੇ ਰਹੀ ਹੈ, ਕੀ ਕਹੋਗੇ?
ਜਿੰਨਾ ਕੁ ਆਪਾਂ ਨੂੰ ਆਪਣੇ ਸੂਤਰਾਂ ਦੇ ਮੁਤਾਬਿਕ ਪਤਾ ਲੱਗਿਆ ਹੈ ਕਿ ਤਿੰਨੋਂ ਦੋਸ਼ੀ ਲੋਕਲ ਜ਼ਿਲ੍ਹਾ ਪਟਿਆਲਾ ਦੇ ਵਿੱਚ ਨੇ, ਲੋਕਲ ਜ਼ਿਲ੍ਹਾ ਪਟਿਆਲਾ ਦੇ ਵਿੱਚ ਨੇ। ਪੁਲਿਸ ਪ੍ਰਸ਼ਾਸਨ ਕਰਕੇ ਤੇ ਰਾਜਨੀਤਿਕ ਦਬਾਅ ਕਰਕੇ ਉਹ ਨਹੀਂ ਫੜੇ ਜਾ ਰਹੇ ਤੇ ਸਿਰਫ ਇਹਨਾਂ ਦੇ ਉੱਤੇ ਦਬਾਅ ਹੈ। ਇਹ ਸਾਨੂੰ ਕਹਿੰਦੇ ਨੇ ਅੱਜ ਫੜ ਲਾਂਗੇ, ਕੱਲ ਫੜ ਲਾਂਗੇ, ਅੱਜ ਸਾਨੂੰ ਮਜਬੂਰਨ ਸੜਕਾਂ ਤੇ ਉਤਰਨਾ ਪਿਆ।
ਠੀਕ ਹੈ ਜੀ।
ਆਗੂਆਂ ਦੇ ਇਹ ਮਤਲਬ ਮੇਨ ਨੇ, ਆਹ ਦੇਖੋ ਸਿਆਸੀ ਆਗੂਆਂ ਨਾਲ ਉਹਨਾਂ ਦੀ ਮੇਨ ਫੋਟੋਆਂ, ਜਿਨ੍ਹਾਂ ਕਰਕੇ ਉਹ ਨਹੀਂ ਫੜੇ ਜਾ ਰਹੇ।
ਇਹ ਨਾਮ ਕੋ ਇਹ ਕੌਣ?
ਇਹ ਸ਼ੰਕਰ ਜਿੰਦਲ ਜੀ ਨੇ, ਇਹ ਵੀ ਮੁੱਖ ਆਰੋਪੀ ਨੇ ਜੀ, ਇਹ ਫੜੇ ਨਹੀਂ ਜਾ ਰਹੇ, ਆ ਸ਼ਰੇਆਮ ਘੁੰਮ ਰਹੇ ਨੇ ਓਪਨ। ਇੱਕ ਨਹੀਂ, ਇਹ ਰਾਜਨੀਤਿਕ ਸੂਤਰਾਂ ਕਰਕੇ, ਰਾਜਨੀਤਿਕ ਕਰਕੇ ਇਹ ਨਹੀਂ ਫੜੇ। ਹਰ ਇੱਕ ਪਾਰਟੀ 'ਚ ਇਹਨਾਂ ਦਾ ਦਬਦਬਾ ਬਣਿਆ ਹੋਇਆ ਜੀ। ਲਓ ਜੀ।
ਬੰਦਾ ਸਮਾਪਤ ਕਰਦਾ ਜੀ, ਜਦੋਂ ਐਨ ਸਿਰੇ ਲੱਗ ਜੇ ਕੰਮ ਵੀ ਕਿਸੇ ਪਾਸੋਂ ਕੋਈ ਰਾਹ ਨਾ ਦਿਖੇ। ਇਸ ਇਨਸਾਨ ਨੇ ਬਹੁਤ ਵਧੀਆ ਸਕੂਲ ਦੇ ਵਿੱਚ ਕੰਮ ਕੀਤਾ ਹੈ। ਚਲੋ ਦੇਖੋ, ਐ ਮਾੜਾ ਮੋਟਾ ਉੱਪਰ ਥੱਲੇ ਆਪ 'ਚ ਕਿਸੇ ਟੀਚਰਾਂ ਨਾਲ ਹੁੰਦੀ ਰਹਿੰਦੀ ਹੈ, ਪਰ ਜਿਹੜਾ ਸਕੂਲਾਂ ਦੇ ਜਿੰਨਾ ਵੀ ਸਟਾਫ ਹੈ ਸਕੂਲ ਦਾ, ਸਕੂਲ ਦੀ ਕਮੇਟੀ ਹੈ, ਪਤਾ ਨਹੀਂ ਉਹਨਾਂ ਦੇ ਅੰਦਰ ਮਨ ਦੇ ਵਿੱਚ ਕੀ ਹੈ, ਕੀ ਸੋਚ ਰਹੇ ਨੇ ਉਹ, ਕਿਉਂ ਨਹੀਂ ਇਹ ਇਨਸਾਫ ਲੈਣ ਦੇ ਰਹੇ। ਜੋ ਸਾਡਾ ਇੱਥੇ ਐਮਐਲਏ ਹੈ, ਉਸ ਨੇ ਤਾਂ ਜਮੀ ਹੱਦ ਮੁਕਾ ਰੱਖੀ ਹੈ। ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਕੋਈ ਇਨਸਾਫ ਦਿਵਾਉਣ ਦਾ ਨਾਂ ਹੀ ਨਹੀਂ ਲੈਂਦੇ ਹੈਗੇ। ਜਿਹੜੇ ਪ੍ਰਧਾਨ ਨੇ ਉਹ ਆਗੂ ਹੋ ਕੇ ਪਹਿਲਾਂ ਤਾਂ ਉਂਗਲਾਂ ਤੇ ਚੱਕ ਕੇ ਨਾਲ ਉਹ ਕਰ ਦਿੰਦੇ ਨੇ, ਉਸ ਤੋਂ ਬਾਅਦ ਸਾਥ ਨਹੀਂ ਦਿੰਦੇ ਹੈਗੇ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ ਤੋਂ, ਵੀ ਇੱਥੇ ਜਿਹੜਾ ਵੀ ਜਿਹਦਾ ਜਿਹਦਾ ਹੱਥ ਹੈ ਉਹਨੂੰ ਬਹੁਤ ਤਕੜੀ ਸਜ਼ਾ ਦਿੱਤੀ ਜਾਵੇ ਤੇ ਸਤੀਸ਼ ਸਾਡੇ ਸੈਣੀ ਸਾਹਿਬ ਨੂੰ ਆਪਣਾ ਇਨਸਾਫ ਦਿਵਾਇਆ।
ਪੰਚ ਸਾਹਿਬ, ਕੀ ਕਹੋਗੇ, ਤੁਸੀਂ ਧਰਨੇ ਦੇ ਵਿੱਚ ਆਏ ਹੋ, ਹਾਲਾਤ ਕੀ ਲੱਗ ਰਹੇ ਨੇ?
ਇਹ ਜੀ ਬਹੁਤ ਦੁਖਦਾਇਕ ਗੱਲ ਹੈ ਸਮਾਣੇ ਲਈ, ਸਮਾਣੇ ਸ਼ਹਿਰ ਲਈ, ਕਿਉਂਕਿ ਜਿਹੜਾ ਸਤੀਸ਼ ਸੈਣੀ ਇਹਨੇ ਜਿਹੜਾ ਸਮਾਣੇ ਦੀ ਬਹੁਤ ਪੁਰਾਣੀ ਸੰਸਥਾ ਹੈ, ਵਿੱਦਿਅਕ ਸੰਸਥਾ ਪਬਲਿਕ ਸਕੂਲ, ਜਿਹਨੇ ਵੱਡੇ ਵੱਡੇ ਲੋਕ ਸਾਰੇ ਪੜ੍ਹ ਕੇ ਉੱਥੋਂ ਗਏ ਨੇ, ਅਫਸਰ ਲੱਗੇ ਨੇ, ਮੁਲਾਜ਼ਮ ਲੱਗੇ ਨੇ, ਉਹ ਸਕੂਲ ਨੂੰ ਬਚਾਉਣ ਲਈ ਉੱਥੇ ਘਪਲਾ ਫੜਿਆ ਸੀ 80 ਲੱਖ ਦਾ। ਪਰ ਉਹ ਘਪਲਾ ਫੜਨ ਤੇ ਜਿਹੜੇ ਦੋਸ਼ੀ ਤੇ ਅੱਜ ਦੋਸ਼ੀਆਂ ਨੇ ਇਹਨੂੰ ਮਰਨ ਲਈ ਮਜਬੂਰ ਕਰਤਾ ਸਤੀਸ਼ ਸੈਣੀ ਨੂੰ। ਜਿਹੜੀ ਇੱਥੇ ਦੀ ਪ੍ਰਿੰਸੀਪਲ ਤੀ ਜਿਹਨੇ ਘਪਲਾ ਕੀਤਾ ਤੀ, ਤਾਂ ਜਿਹੜੇ ਉਹਦੇ ਨਾਲ ਕਮੇਟੀ ਵਾਲਿਆਂ ਨੇ ਘਪਲਾ ਕੀਤਾ ਤੀ, ਉਹਨਾਂ ਨੇ ਇਹਨੂੰ ਮਜਬੂਰ ਕਰਤਾ। ਇਹ ਆਖਰ ਨੂੰ ਇਹ ਵਿਚਾਰਾ ਦੁਖੀ ਹੋਇਆ, ਇਕੱਲਾ ਰਹਿ ਗਿਆ ਤੇ ਇਹਨੇ ਆਪਣੀ ਮੌਤ ਕਰ ਲਈ ਭਾਵ। ਪਰ ਅੱਜ ਬੜੇ ਦੁੱਖ ਦੀ ਗੱਲ ਹੈ ਵੀ ਇੱਥੇ ਜਿਹੜਾ ਡੀਐਸਪੀ ਆਇਆ ਸੀ ਫਤਿਹ ਸਿੰਘ ਬਰਾੜ, ਬੜਾ ਲੋਕਾਂ ਨੂੰ ਆਸ ਹੋਈ ਸੀ ਵੀ ਉਹ ਬੜਾ ਚੰਗਾ ਅਫਸਰ ਹੋਊਗਾ, ਵੀ ਪਹਿਲਾਂ ਤਾਂ ਪਤਾ ਹੀ ਨਿਕੰਮਾ ਤੇ ਹੁਣ ਬਾਹਲਾ ਵਧੀਆ ਆ ਗਿਆ। ਪਰ ਉਹਨੇ ਅੱਜ ਪਹਿਲੇ ਕੇਸ ਦੇ ਵਿੱਚ ਹੀ ਆਪਦੇ ਨਾਂ ਨੂੰ ਇੱਕ ਕਲੰਕ ਲਾਉਣ ਵਾਲਾ ਗੱਲ ਕਰਿਆ ਵੀ ਇਹਨੇ ਡੀਐਸਪੀ ਨੇ ਉਹਨੂੰ ਵਿਸ਼ਵਾਸ ਦਿਵਾ ਕੇ ਲਾਸ਼ ਦਾ ਸੰਸਕਾਰ ਕਰਾਇਆ ਸੀ, ਪਰ ਡੀਐਸਪੀ ਅੱਜ 12 ਦਿਨ ਹੋ ਗਏ, ਉਹਨਾਂ ਨੂੰ ਇਨਸਾਫ ਨਹੀਂ ਦੇ ਸਕਿਆ, ਮੁੱਖ ਦੋਸ਼ੀ ਵੀ ਨਹੀਂ ਫੜੀ ਅਜੇ ਤੱਕ।
ਠੀਕ ਹੈ।
ਸਾਜ਼ਿਸ਼ਕਰਤਾ ਤਾਂ ਕੀ ਫੜਨੇ ਨੇ। ਪਰ ਇਸ ਲਈ ਅਸੀਂ ਅੱਜ ਇਹ ਪਰਿਵਾਰ ਦੀ ਸਹਾਇਤਾ ਲਈ ਆਏ ਹਾਂ, ਇਨਸਾਫ ਲਈ, ਕਿਉਂਕਿ ਹਰੇਕ ਦਾ ਫਰਜ਼ ਹੈ ਵੀ ਜਿਹਨੂੰ ਇਨਸਾਫ ਨਹੀਂ ਮਿਲਿਆ ਉਹਨੂੰ ਇਨਸਾਫ ਦਵਾਈਏ ਆਪਾਂ, ਇਨਸਾਫ ਪਸੰਦ ਲੋਕਾਂ ਦਾ ਫਰਜ਼ ਬਣਦਾ ਹੈ। ਤਾਂ ਅਸੀਂ ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹਨਾਂ ਦੇ ਨਾਲ ਪੂਰਾ ਖੜਾਂਗੇ, ਡਟ ਕੇ ਸਾਥ ਦੇਵਾਂਗੇ।
ਠੀਕ। ਸੋ ਦੇਖ ਸਕਦੇ ਹੋ, ਲਗਾਤਾਰ ਜਿਹੜਾ ਪਰਿਵਾਰ ਹੈ ਇਨਸਾਫ ਮੰਗਦਾ ਨਜ਼ਰ ਆਉਂਦਾ ਹੈ ਤੇ ਸਤੀਸ਼ ਸੈਣੀ ਦਾ ਭਰਾ ਰਾਹੁਲ ਸੈਣੀ ਦੇ ਵੱਲੋਂ ਕਿਹਾ ਜਾਂਦਾ ਕਿ ਪੁਲਿਸ ਕਿੱਥੇ ਰਾਜਨੀਤਿਕ ਦਬਾਅ ਦੇ ਵਿੱਚ ਦਬੀ ਹੋਈ ਹੈ। ਹਾਲੇ ਤੱਕ ਜਿਹੜਾ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤੇ 13 ਦਿਨ ਹੋ ਚੁੱਕੇ ਨੇ ਰਾਹੁਲ ਸੈਣੀ ਦੇ ਵੱਲੋਂ ਜਿਹੜਾ ਇਨਸਾਫ ਮੰਗਿਆ ਜਾ ਰਿਹਾ ਹੈ। ਪਰ ਦੇਖਦੇ ਹਾਂ ਕਦੋਂ ਤੱਕ ਪੁਲਿਸ ਜਿਹੜੀ ਹੈ ਇਨਸਾਫ ਇਹਨਾਂ ਨੂੰ ਦਵਾਉਂਦੀ ਹੈ। ਪਰ ਫਿਲਹਾਲ ਦੀ ਘੜੀ ਜਿਹੜਾ ਅੱਜ ਇਹ ਸੜਕਾਂ ਦੇ ਉੱਤੇ ਉਤਰ ਚੁੱਕੇ ਨੇ, ਦੇਖਦੇ ਹਾਂ ਕੀ ਹਾਲਾਤ ਜਿਹੜੇ ਨੇ ਅਗਲੇ ਦੇਖਣ ਨੂੰ ਮਿਲਦੇ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.